ਵੀ ਆਪਾਂ ਨੂੰ ਇੱਕ ਤਾਂ ਇਹਦੇ ਤਵੀਆਂ ਚਾਹੀਦੀਆਂ ਵਾ, ਇੱਕ ਆਪਾਂ ਨੂੰ ਰੂਟਾਵੇਟਰ ਚਾਹੀਦਾ ਵਾ, ਇੱਕ ਆਪਾਂ ਨੂੰ ਸੁਪਰ ਸੀਡਰ ਚਾਹੀਦਾ ਵਾ।
ਠੀਕ ਆ ਵੀਰੇ, ਠੀਕ ਹੈ ਜੀ। ਹਾਂਜੀ ਹਾਂਜੀ
ਬਈ ਆਪਣੇ ਵੀਰ ਕਮੈਂਟਾਂ ਦੇ ਵਿੱਚ ਆਪਾਂ ਨੂੰ ਦੱਸ ਦੇਣ ਵੀ ਇਸ ਜਗ੍ਹਾ ਤੋਂ ਮਿਲੂਗਾ, ਜਿੱਥੋਂ ਕਹਿਣਗੇ, ਜਿੱਥੋਂ ਆਪਾਂ ਨੂੰ ਬੈਟਰ ਮਿਲੂ ਮਿਲਣਗੇ ਵੀ ਪ੍ਰੋਬਲਮ ਨਾ ਆਵੇ।
ਹਾਂ
ਆਪਾਂ ਇਹ ਤਿੰਨ ਚਾਰ ਸੰਦ ਲੈਣੇ ਆ ਵੀਰੇ, ਤੇ ਆਪਾਂ ਨੂੰ ਵਧੀਆ ਜਿੱਥੋਂ ਏ ਕਲਾਸ ਮਿਲਣਗੇ ਆਪਾਂ ਉੱਥੋਂ ਲੈ ਆਵਾਂਗੇ।
ਹੂੰ ਵੀ ਵਧੀਆ ਹੋਣਾ। ਹੂੰ ਹੂੰ ਤਾਂ ਵੀਰੇ ਦੀ
ਵੀ ਆਪਾਂ ਨੂੰ ਜ਼ਰੂਰੀ ਆ ਵੀ ਆਪਾਂ ਬਹੁਤ ਜਗ੍ਹਾ ਤੋਂ ਵੀਰ ਜੀ ਅਸੀਂ ਟਰਾਈ ਕਰ ਚੁੱਕੇ ਆ, ਵੀ ਸਾਨੂੰ ਸਾਡਾ ਕਿਤੋਂ ਹਜੇ ਤੱਕ ਹੱਲ ਨਹੀਂ ਹੋਇਆਗਾ।
ਕਿਤੋਂ ਨਹੀਂ ਹੱਲ ਹੋਇਆ? ਠੀਕ ਹੈ।
ਨਾ ਵੀਰੇ ਤਵੀਆਂ ਦਾ ਹੋਇਆ, ਨਾ ਸੁਪਰ ਸੀਡਰ ਦਾ ਹੋਇਆ ਵਾ, ਤੇ ਨਾ ਸਾਡਾ ਰੂਟਾਵੀਟਰ ਦਾ ਹੋਇਆ ਵਾ।
ਹੂੰ ਕੋਈ ਗੱਲ ਨਹੀਂ ਵੀਰੇ, ਆਪਾਂ ਤੁਹਾਡਾ ਹੱਲ ਕਰਾ ਦਿੰਦੇ ਹਾਂ।
ਵੀ ਇਹਦੀ ਪਾਵਰ ਦੇ ਹਿਸਾਬ ਨਾਲ ਸਾਨੂੰ ਵੀ ਕਿੰਨੀ ਲੰਬਾਈ ਦਾ ਵੀ ਨਾਲੇ ਤਾਂ ਸਾਨੂੰ ਗਾਈਡ ਕਰ ਦੇਣਗੇ ਤੇ ਨਾਲੇ ਇੰਪਲੀਮੈਂਟ ਬਣਾ ਕੇ ਦੇ ਦੇਣਗੇ ਸਾਨੂੰ।
ਹੂੰ ਹੂੰ ਤੇ ਉਸ ਹਿਸਾਬ ਨਾਲ ਇੰਪਲੀਮੈਂਟ ਬਣਾ ਦੇਣਾ। ਤੁਹਾਨੂੰ ਕਿਹਾ ਤੁਹਾਡੀ ਮੁਸ਼ਕਲ ਦਾ ਹੱਲ ਆਪਾਂ ਵੀਰਾਂ ਤੋਂ ਕਮੈਂਟਾਂ 'ਚ ਪੁੱਛ ਲੈਂਦੇ ਆ। ਵੀਰ ਬਣ ਕੇ ਜੇ ਕਿਸੇ ਨੂੰ ਪਤਾ ਵਾ ਵੀ ਕਿੱਥੋਂ ਬਣਨਗੇ ਹਨਾ, ਜਿਹਨੂੰ ਕੋਈ ਜਾਣਕਾਰੀ ਆ, ਉਹ ਤੁਸੀਂ ਸਾਡੇ ਨਾਲ ਕਮੈਂਟਾਂ ਦੇ ਵਿੱਚ ਕੰਟੈਕਟ ਜ਼ਰੂਰ ਕਰਿਓ।
ਹਾਂਜੀ ਹਾਂਜੀ
ਵੀ ਢਾਈ ਸੌ ਹਾਰਸ ਪਾਵਰ ਟਰੈਕਟਰ ਆ, ਇਹਦੇ ਆਪਾਂ ਇੰਪਲੀਮੈਂਟ ਬਣਾਉਣੇ ਆ ਵੀਰੇ ਨੇ।
ਹਾਂਜੀ
ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਪਣੇ ਵੱਡੇ ਵੀਰੇ ਕੋਲੇ ਆਇਆ, ਹੈਪੀ ਮਹਿਣਾ ਵੀਰਾ, ਤੇ ਵੀਰੇ ਤੋਂ ਆਪਾਂ ਪੰਜਾਹ ਪਝੱਤਰ john deere ਇਸ ਟਰੈਕਟਰ ਦੀ ਨੌਲੇਜ ਲੈਣੀ ਆ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਵੀਰ ਜੀ?
ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ, ਬਹੁਤ ਕਿਰਪਾ ਜੀ ਪ੍ਰਮਾਤਮਾ ਦੀ।
ਕਾਇਮ ਸੇ ਤਾਂ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਵੀਰੇ,
ਤੇ ਵੀਰੇ ਇਹ ਟਰੈਕਟਰ ਆਪਾਂ ਕਦੋਂ ਲਿਆ?
ਇਹ ਵੀਰੇ ਹੋਊਗਾ ਡੇਢ ਕੁ ਮਹੀਨਾ ਲਏ ਨੂੰ ਆਪਾਂ ਨੂੰ।
ਡੇਢ ਕੁ ਮਹੀਨਾ।
ਹਾਂਜੀ ਵੀਰੇ,
ਤੇ ਇਹ ਪੰਜਾਹ ਪਝੱਤਰ ਜਿਹੜੇ ਹੁਣ ਆਉਂਦੇ ਆ ਮਤਲਬ,
ਜਿਹੜੇ ਨਵੇਂ ਆਏ ਆ ਭਾਜੀ, ਇਹ ਸੀ ਆਰ ਡੀ ਇੰਜਨ ਆਇਆ ਜੀ ਨਵਾਂ।
ਅੱਛਾ ਜੀ, ਇਹ ਸੀ ਆਰ ਡੀ, ਮਤਲਬ ਇਹ ਦੂਜੇ ਪੰਪ, ਇਹਨਾਂ 'ਚ ਪੰਪ ਨਹੀਂ ਆਉਂਦਾ ਹਨਾ,
ਹਾਂਜੀ ਹਾਂਜੀ ਨਹੀਂ ਨਹੀਂ ਵੀਰੇ, ਬਹੁਤ ਵਧੀਆ ਚੀਜ਼ ਆ ਸੀ ਆਰ ਡੀ ਆ ਕਿ ਡੀਜ਼ਲ ਦਾ ਖਰਚਾ ਬਹੁਤ ਘੱਟ ਆ, ਬਹੁਤ ਹੀ ਜ਼ਿਆਦਾ ਘੱਟ ਆ ਸੀ ਆਰ ਡੀ ਕਰਕੇ।
ਬਹੁਤ ਘੱਟ ਇਹਦਾ।
ਜਿਵੇਂ ਅੱਗੇ ਨਾ ਇਹ ਰੋਡ ਤੇ ਤੇ ਲੋਡ ਤੇ ਬਰਾਬਰ ਹੀ ਤੇਲ ਖਾਂਦਾ ਸੀਗਾ, ਹੁਣ ਇਹਦੇ 'ਚ ਬਹੁਤ ਜ਼ਿਆਦਾ ਫਰਕ ਆ, ਬਹੁਤ ਜ਼ਿਆਦਾ, ਜਿੰਨਾ ਕਹਿ ਦਈਏ ਜਦੋਂ ਦਾ ਇਹ ਸੀ ਆਰ ਡੀ ਹੋਇਆ ਵਾ।
ਠੀਕ ਹੈ ਵੀਰੇ। ਹਾਂਜੀ। ਅੱਛਾ ਜੀ, ਵੀ ਇਹ ਮਤਲਬ ਇਹ ਤੁਸੀਂ ਕਿਹੜੇ ਕਿਹੜੇ ਇੰਪਲੀਮੈਂਟ ਇਹਦੇ ਨਾਲ ਚਲਾਏ ਹੁਣ ਤੱਕ?
ਹਾਂਜੀ, ਇਹਦੇ ਨਾਲ ਵੀਰੇ ਆਪਾਂ ਰੈਕ ਵੀ ਮਾਰਿਆ ਵਾ ਤੇ ਆਪਣਾ ਦੂਜਾ ਵੀ ਇੰਪਲੀਮੈਂਟਾਂ ਵਾਸਤੇ ਬਾਈ ਚੱਕਰ ਹੀ ਕੋਈ ਨਹੀਂ ਹੈਗਾ, ਟਰੈਕਟਰ ਹੀ ਇੰਨਾ ਵਧੀਆ ਵਾ।
ਹੂੰ ਹਾਂ ਟਰੈਕਟਰ, ਹਾਂ ਵੈਸੇ ਵੀ ਹਾਰਸ ਪਾਵਰ ਬਹੁਤ ਹੁੰਦੀ।
ਆਪਾਂ ਚਲਾਤਾ ਪੰਜ ਸੌ ਘੰਟਾ ਇਹ।
ਅੱਛਾ ਚਲਾਤਾ ਹੈ, ਫਿਰ ਤਾਂ ਪੂਰਾ ਤੁਸੀਂ ਪ੍ਰੈਕਟੀਕਲ ਕਰ ਲਿਆ ਹੋਣਾ।
ਹਾਂਜੀ ਹਾਂਜੀ ਹਾਂ ਹਾਂ
ਇਹਦੇ ਵੀਰੇ ਕੋਈ ਮੇਨ ਫੀਚਰ ਇਹੋ ਜਿਹੇ ਜਿਹੜੇ ਤੁਸੀਂ ਮਤਲਬ ਇਹਦੇ ਦੂਜਿਆਂ ਨਾਲ ਅਲੱਗ ਜੇ ਹੋਣ?
ਵੀਰੇ, ਦੂਜਿਆਂ ਨੂੰ ਅਲੱਗ ਇੱਕ ਤਾਂ ਗੇਅਰ ਪੀ ਆਰ ਆ ਵੀਰੇ,
ਅੱਛਾ ਜੀ, ਪੀ ਆਰ ਗੇਅਰ।
ਕਲੱਚ ਦੱਬਣ ਦੀ ਲੋੜ ਹੀ ਕੋਈ ਨਹੀਂ ਹੈਗੀ, ਪੀ ਆਰ ਗੇਅਰ ਆ ਗਿਆ ਵੀਰੇ।
ਅੱਛਾ ਵੀ ਸਿੱਧੇ ਹੀ। ਹਾਂਜੀ,
ਠੀਕ ਆ। ਬਾਕੀ ਵੀਰੇ ਚਲਾਈ ਚ ਬੜਾ ਸਮੂਥ ਟਰੈਕਟਰ ਆ ਯਾਰ, ਬਹੁਤ ਜ਼ਿਆਦਾ ਸਮੂਥ ਆ,
ਜਿਵੇਂ ਉਹਨੂੰ ਕਹਿ ਦਿੰਦੇ ਆਪਾਂ ਭੋਲਾ ਜਿਹਾ ਜਮਾਂ ਹੀ ਹਨਾ, ਜਿਵੇਂ ਆਪਾਂ।
ਪੋਲਾ ਜਿਹਾ ਵਾ। ਹਾਂ ਹਾਂ, ਕੋਈ ਕਲੱਚ ਦੇ ਦੱਬਣ ਦੀ ਏਡੀ ਬਾਹਲੀ ਨਹੀਂ ਜ਼ਰੂਰਤ ਹੈਗੀ, ਇੱਥੋਂ ਬਸ ਇੱਥੋਂ ਹੀ ਅੱਗੇ, ਇੱਥੋਂ ਹੀ ਪਿੱਛੇ।
ਅੱਛਾ ਜੀ, ਗਾਂਹ ਨੂੰ ਜਾਣਾ ਤੇ ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਵੀਰੇ।
ਇਹਦੀਆਂ ਵੀਰੇ ਸਪੀਡਾਂ ਕਿਹੜੀਆਂ ਕਿਹੜੀਆਂ ਆਉਂਦੀਆਂ?
ਫਿਰ ਵੀਰੇ ਇੱਕ ਚੀਜ਼ ਹੋਰ ਆ, ਇਹਦੀ ਕਲੱਚ ਪਲੇਟ ਨਹੀਂ ਉੱਡਣੀ ਗੀ।
ਹਾਂਜੀ
ਜਿਵੇਂ ਨਾ ਤਰਵੰਜਾ ਦਸ ਹੋ ਗਿਆ, ਬਵੰਜਾ ਜ਼ੀਰੋ ਚਾਰ ਹੋ ਗਿਆ, ਬਵੰਜਾ ਦਸ ਹੋ ਗਿਆ, ਕਲੱਚ ਪਲੇਟ ਹੀ ਉੱਡੀ ਰਹਿੰਦੀ ਆ, ਮਤਲਬ ਹੀ ਕੋਈ ਨਹੀਂ, ਗੇਅਰ ਪੀ ਆਰ ਆ ਵੀਰੇ ਇਹਦਾ।
ਹਾਂ, ਵੀ ਜਦੋਂ ਆਟੋਮੈਟਿਕ ਹੈ ਨਾ ਸਿਸਟਮ ਹੀ।
ਹਾਂ, ਆਟੋਮੈਟਿਕ ਸਿਸਟਮ ਕਰਕੇ ਇਹਦੇ ਕੋਈ ਪ੍ਰੋਬਲਮ ਹੀ ਨਹੀਂ ਆਉਣੀ ਵੀਰੇ ਕਲੱਚ ਪਲੇਟ ਨੂੰ।
ਹਾਂ, ਠੀਕ ਆ ਵੀਰੇ, ਠੀਕ ਆ।
ਹਾਂਜੀ,
ਇਹ ਵੀਰੇ ਟਰੈਕਟਰ ਜਦੋਂ ਆਪਾਂ ਲਿਆ ਸੀ, ਇਹਦੇ ਨਾਲ ਕੁਝ ਮਿਲਿਆ? ਕੀ ਕੁਝ ਮਿਲਿਆ ਸੀ?
ਇਹਦੇ ਨਾਲ ਵੀਰੇ ਸਾਨੂੰ ਉਹਨਾਂ ਨੇ ਇਕੱਲਾ ਪਾਈਪ ਦਿੱਤਾ ਨਾਲ ਆ, ਚੁਤਾਲੀ ਹਜ਼ਾਰ ਰੁਪਏ ਦਾ ਕਿਹਾ ਵਾ, ਪਰ ਇਹ ਠੱਗੀ ਦਾ ਮਸਾਲਾ ਹੀ ਆ ਵੀਰੇ।
ਅੱਛਾ ਜੀ,
ਚੁਤਾਲੀ ਹਜ਼ਾਰ ਦਾ ਹੁੱਡ ਤਾਂ ਹੈ ਨਹੀਂ ਆ, ਛਤਰੀ ਤਾਂ ਅਸੀਂ ਆਪ ਲਵਾਈ ਆ, ਪਰ ਆ ਚੁਤਾਲੀ ਹਜ਼ਾਰ ਦਾ ਕਹਿੰਦੇ, ਚੁਤਾਲੀ ਹਜ਼ਾਰ ਦਾ ਪੈਪ ਅਸੀਂ ਆਖਿਆ ਵੀਰੇ ਮੰਨ ਲੈਨੇ ਆ।
ਠੀਕ ਆ ਵੀਰੇ। ਵੀ ਉਹਨਾਂ ਕੰਪਲਸਰੀ ਕਿਹਾ ਸੀ ਵੀ ਇਹ ਦੇਣੇ ਦੇਣਾ।
ਹਾਂਜੀ, ਇਹ ਇਹਨਾਂ ਨੇ ਕੰਪਲਸਰੀ ਕਿਹਾ ਵੀ ਸਾਨੂੰ ਗਿਫਟ ਦਿੱਤਾ ਇਹ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਅੱਗੇ ਕੋਈ ਵੇਟ ਵੂਟ ਆਪਣੇ ਆਏ?
ਇਹ ਨਹੀਂ ਵੀਰੇ ਕੁਝ ਨਹੀਂ ਆਇਆਗਾ। ਇਹ ਵੀ ਅਸੀਂ ਤਲਵੰਡੀ ਤੋਂ ਲਵਾਇਆ ਵੀਰੇ, ਆਹ ਵਾਲਾ ਵੀ।
ਅੱਛਾ,
ਇਹ ਵੀ ਕੋਈ ਕੰਪਨੀ ਨੇ ਕੁਝ ਨਹੀਂ ਦਿੱਤਾ ਵੀਰੇ,
ਠੀਕ ਆ। ਵੀ ਉਹਨਾਂ ਕੱਲਾ ਟਰੈਕਟਰ ਕੋ ਹੁੱਕ ਡੰਡਾ।
ਉਹਨਾਂ ਨੇ ਇਕੱਲਾ ਟਰੈਕਟਰ ਦਿੱਤਾ ਜੀ।
ਤੇ ਟਰੈਕਟਰ ਇਹ ਕਿੰਨੇ ਚ ਪੈ ਗਿਆ ਸੀ ਵੀਰੇ ਆਪਾਂ ਨੂੰ?
ਇਹ ਵੀਰੇ ਸਤਾਰਾਂ ਲੱਖ ਪੱਚੀ ਹਜ਼ਾਰ ਚ ਪੈ ਗਿਆ ਸੀ ਆਪਾਂ ਨੂੰ।
ਸਤਾਰਾਂ ਲੱਖ ਤੇ ਪੱਚੀ ਹਜ਼ਾਰ ਚ।
ਹਾਂਜੀ ਵੀਰੇ,
ਠੀਕ ਆ ਵੀਰੇ, ਠੀਕ ਆ। ਤੇ ਇੱਕ ਵੀਰੇ ਤੁਸੀਂ ਇੱਥੋਂ ਇਹਦਾ ਸਟਾਰਟਿੰਗ ਦਾ ਕੋਈ ਫੀਚਰ ਦੱਸਦੇ ਪਏ ਸੀਗੇ ਜਦੋਂ ਆਪਾਂ
ਸਟਾਰਟਿੰਗ ਵੀਰੇ ਦੀ ਬਹੁਤ ਸਿਰਾ, ਬਹੁਤ ਸਿਰਾ।
ਨੰਨੂ ਆਪਣੇ ਲਈ ਵੀਰੇ ਦੀ ਉੱਥੇ ਸੁੱਚ ਤੇ।
ਹਾਂਜੀ, ਸੋਚਦੇ ਵੀਰੇ ਦੇਖਿਓ ਇੱਧਰ
ਹਾਂਜੀ,
ਇੱਕ ਮਿੰਟ ਵੀਰੇ,
ਕੋਈ ਨਾ ਕੋਈ ਨਾ ਵੀਰੇ,
ਆਹ ਦੇਖੋ ਵੀਰੇ,
ਉਧਰੋਂ ਨਿਊਟਰਲ ਕਰਨ ਵਾਲਾ ਹੁਣ। ਹੂੰ,
ਇਹ ਭਾਜੀ ਜਿਵੇਂ ਮੰਨ ਕੇ ਚੱਲੋ ਬਈ ਆਪਾਂ ਚਾਬੀ ਤਾਂ ਕੱਟ ਦਿੰਨੇ ਆ, ਬੈਕ ਕਰ ਦਿੰਨੇ ਆ, ਇਹ ਪ੍ਰੈਸ਼ਰ ਨਾਲ ਹੀ ਸਟਾਰਟ ਹੁੰਦਾ ਵਾ।
ਹਾਂਜੀ, ਹਾਂ
ਸਟਾਰਟਿੰਗ ਬਹੁਤ ਜ਼ਿਆਦਾ ਦੂਜੇ ਟਰੈਕਟਰਾਂ ਨਾਲੋਂ ਸਟਾਰਟਿੰਗ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਆ।
ਹਾਂ। ਵੀ ਜਿਵੇਂ ਆਪਾਂ ਕਹੀਏ ਚਾਬੀ ਜੇ ਮਰੋੜੀ ਰੱਖਾਂਗੇ ਤੇ ਇਹਨੇ ਸਟਾਰਟ ਨਹੀਂ ਹੁੰਦਾ, ਜਦੋਂ ਵਾਪਸ ਮੋੜਨੀ।
ਹਾਂ, ਨਹੀਂ ਹੋ ਜਾਂਦਾ ਵਾ, ਹੋ ਜਾਂਦਾ ਵੀ, ਪਰ ਆਹ ਤੁਹਾਨੂੰ ਦੁਬਾਰਾ ਦਿਖਾਉਣਾ ਇੱਕ ਮਿੰਟ ਇੱਥੇ ਬੰਦ ਕਰਕੇ।
ਹਾਂ ਹਾਂ, ਇੱਥੇ ਲੈ।
ਆਹ ਦੇਖਿਓ ਵੀਰ ਜੀ, ਤੁਸੀਂ ਸਾਰੇ ਜਾਣੇ ਲਾਈਨ ਤੇ ਆ।
ਹਾਂਜੀ ਹਾਂਜੀ,
ਆਹ ਦੇਖੋ ਵੀਰੇ, ਇਹ ਆ ਚਾਬੀ ਹੈ ਨਾ ਵੀਰੇ,
ਹਾਂ, ਵਾਪਸ ਕਰ ਦੋ ਜਦ ਸਟਾਰਟ।
ਵਾਪਸ ਕਰਦੇ ਸਟਾਰਟ ਹੋ ਜਾਂਦਾ।
ਠੀਕ ਆ ਵੀਰੇ, ਠੀਕ ਆ।
ਹਾਂਜੀ ਬਾਈ ਜੀ।
ਤੇ ਕਰ ਦੋ ਵੀਰੇ ਇਹਨੂੰ ਬੰਦ, ਆਪਾਂ ਗੱਲਬਾਤ ਕਰਦੇ ਆਂ।
ਇੱਕ ਵੀਰੇ ਯਾਰ ਆਪਾਂ ਨੇ ਅੱਗੇ ਹੀ ਵੀਡੀਓ ਪਾਈ ਸੀ ਕਲਾਸ਼ ਵਾਲੇ ਟਰੈਕਟਰ ਦੀ ਵੀ ਨਾ, ਆਪਾਂ ਨੂੰ ਨਾ ਇੱਕ ਬੜੀ ਪ੍ਰੋਬਲਮ ਆਉਂਦੀ ਪਈ ਆ ਕਲਾਸ਼ ਦੇ ਵਿੱਚ ਵੀ ਇਹ ਆਪਣਾ ਢਾਈ ਸੌ ਹਾਰਸ ਪਾਵਰ ਆ, ਵੀ ਆਪਾਂ ਨੂੰ ਇੱਕ ਤਾਂ ਇਹਦੇ ਤਵੀਆਂ ਚਾਹੀਦੀਆਂ ਵਾ, ਇੱਕ ਆਪਾਂ ਨੂੰ ਰੂਟਾਵੇਟਰ ਚਾਹੀਦਾ ਵਾ, ਇੱਕ ਆਪਾਂ ਨੂੰ ਸੁਪਰ ਸੀਡਰ ਚਾਹੀਦਾ ਵਾ।
ਹਾਂ ਵੀਰੇ, ਹਾਂ, ਹਾਂਜੀ ਹਾਂਜੀ, ਠੀਕ ਆ ਵੀਰੇ, ਠੀਕ ਆ ਜੀ। ਹਾਂਜੀ ਹਾਂਜੀ,
ਬਈ ਆਪਣੇ ਵੀਰ ਕਮੈਂਟਾਂ ਦੇ ਵਿੱਚ ਆਪਾਂ ਨੂੰ ਦੱਸ ਦੇਣ ਵੀ ਇਸ ਜਗ੍ਹਾ ਤੋਂ ਮਿਲੂਗਾ, ਜਿੱਥੋਂ ਕਹਿਣਗੇ, ਜਿੱਥੋਂ ਆਪਾਂ ਨੂੰ ਬੈਟਰ ਮਿਲੂ ਮਿਲਣਗੇ ਵੀ ਪ੍ਰੋਬਲਮ ਨਾ ਆਵੇ।
ਹਾਂ,
ਆਪਾਂ ਇਹ ਤਿੰਨ ਚਾਰ ਸੰਦ ਲੈਣੇ ਆ ਵੀਰੇ, ਤੇ ਆਪਾਂ ਨੂੰ ਵਧੀਆ ਜਿੱਥੋਂ ਏ ਕਲਾਸ ਮਿਲਣਗੇ ਆਪਾਂ ਉੱਥੋਂ ਲੈ ਆਵਾਂਗੇ।
ਹੂੰ, ਵੀ ਵਧੀਆ ਹੋਣਾ। ਹੂੰ ਹੂੰ
ਵੀ ਆਪਾਂ ਨੂੰ ਜ਼ਰੂਰੀ ਆ ਵੀ ਆਪਾਂ ਬਹੁਤ ਜਗ੍ਹਾ ਤੋਂ ਵੀਰ ਜੀ ਅਸੀਂ ਟਰਾਈ ਕਰ ਚੁੱਕੇ ਆ, ਵੀ ਸਾਨੂੰ ਸਾਡਾ ਕਿਤੋਂ ਹਜੇ ਤੱਕ ਹੱਲ ਨਹੀਂ ਹੋਇਆਗਾ।
ਵੀਰੇ ਦੀ ਕਿਤੋਂ ਨਹੀਂ ਹੱਲ ਹੋਇਆ? ਠੀਕ ਹੈ।
ਨਾ ਵੀਰੇ ਤਵੀਆਂ ਦਾ ਹੋਇਆ, ਨਾ ਸੁਪਰ ਸੀਡਰ ਦਾ ਹੋਇਆ ਵਾ, ਤੇ ਨਾ ਸਾਡਾ ਰੂਟਾਵੀਟਰ ਦਾ ਹੋਇਆ ਵਾ।
ਹੂੰ, ਕੋਈ ਗੱਲ ਨਹੀਂ ਵੀਰੇ, ਆਪਾਂ ਤੁਹਾਡਾ ਹੱਲ ਕਰਾ ਦਿੰਦੇ ਹਾਂ।
ਵੀ ਇਹਦੀ ਪਾਵਰ ਦੇ ਹਿਸਾਬ ਨਾਲ ਸਾਨੂੰ ਵੀ ਕਿੰਨੀ ਲੰਬਾਈ ਦਾ ਵੀ ਨਾਲੇ ਤਾਂ ਸਾਨੂੰ ਗਾਈਡ ਕਰ ਦੇਣਗੇ, ਤੇ ਨਾਲੇ
ਹੂੰ ਹੂੰ ਤੇ ਉਸ ਹਿਸਾਬ ਨਾਲ ਇੰਪਲੀਮੈਂਟ ਬਣਾ ਦੇਣਗੇ।
ਇੰਪਲੀਮੈਂਟ ਬਣਾ ਕੇ ਦੇ ਦੇਣਗੇ ਸਾਨੂੰ।
ਤੁਹਾਨੂੰ ਕਿਹਾ ਤੁਹਾਡੀ ਮੁਸ਼ਕਲ ਦਾ ਹੱਲ ਆਪਾਂ ਵੀਰਾਂ ਤੋਂ ਕਮੈਂਟਾਂ 'ਚ ਪੁੱਛ ਲੈਂਦੇ ਆ। ਵੀਰ ਬਣ ਕੇ ਜੇ ਕਿਸੇ ਨੂੰ ਪਤਾ ਵਾ ਵੀ ਕਿੱਥੋਂ ਬਣਨਗੇ ਹਨਾ, ਜਿਹਨੂੰ ਕੋਈ ਜਾਣਕਾਰੀ ਆ, ਉਹ ਤੁਸੀਂ ਸਾਡੇ ਨਾਲ ਕਮੈਂਟਾਂ ਦੇ ਵਿੱਚ ਕੰਟੈਕਟ ਜ਼ਰੂਰ ਕਰਿਓ ਵੀ ਢਾਈ ਸੌ ਹਾਰਸ ਪਾਵਰ ਟਰੈਕਟਰ ਆ, ਇਹਦੇ ਆਪਾਂ ਇੰਪਲੀਮੈਂਟ ਬਣਾਉਣੇ ਆ।
ਹਾਂਜੀ ਹਾਂਜੀ ਹਾਂਜੀ
ਵੀਰੇ ਨੇ ਦੱਸ ਹੀ ਦਿੱਤੇ ਜਿਹੜੇ ਜਿਹੜੇ ਬਣਾਉਣੇ ਆ, ਤੇ ਸਾਨੂੰ ਦੱਸਿਓ ਜ਼ਰੂਰ ਵੀ ਇਹਦੇ ਇੰਪਲੀਮੈਂਟ ਕਿੱਥੋਂ ਬਣਨਗੇ।
ਹਾਂਜੀ। ਜਿੱਥੋਂ ਵੀ ਕਹਿਣਗੇ, ਪੰਜਾਬ, ਰਾਜਸਥਾਨ, ਜਿੱਥੋਂ ਵੀ, ਗੁਜਰਾਤ ਤੱਕ ਵੀ ਕਹਿ ਦੇਣਗੇ ਤਾਂ ਬਿਹਾਰ, ਬੰਗਾਲ ਤੱਕ ਵੀ ਆਪਾਂ ਲੈ ਕੇ ਆਉਣ ਲਈ ਤਿਆਰ ਬੈਠੇ ਹਾਂ।
ਹਾਂ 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 ਵੀ ਸਰ ਆਪਾਂ ਨੂੰ ਇੰਪਲੀਮੈਂਟ ਬਸ ਇਹਦੇ ਰੈਡੀ ਚ, ਕਹਿਣ ਦਾ ਮਤਲਬ ਇੰਨੀ ਹਾਰਸ ਪਾਵਰ ਦੇ ਚਾਹੀਦੇ ਰੈਡੀ।
ਹਾਂ, ਇੰਨੀ ਹਾਰਸ ਪਾਵਰ ਦੇ ਹੋਣ ਵੀ ਇੱਥੇ ਆ ਕੇ ਸਾਡੀ ਰਿਪੇਅਰ ਚ ਨਾ ਵੀ ਅਸੀਂ ਇਹਦੀ ਰਿਪੇਅਰ ਹੀ ਕਰਾਉਂਦੇ ਰਹੀਏ ਇੰਪਲੀਮੈਂਟਾਂ ਦੀ।
ਹਾਂ, ਵੀ ਇਹਨੂੰ ਮਗਰ ਪਾਈਏ ਤੇ ਕੋਈ ਨਾ ਕੋਈ ਤੁੱਕ ਪਵੇ।
ਹਾਂ, ਮਗਰ ਪਾਈਏ ਤੇ ਅਸੀਂ ਆਪਦਾ ਕੰਮ ਲਈਏ ਇਹ ਤੋਂ, ਕਿਉਂਕਿ ਇੰਨਾ ਪੈਸਾ ਵੀ ਲਾਇਆ ਵਾ ਤੇ ਵੀ ਸਾਡਾ ਬੈਨੀਫਿਟ ਹੋਣਾ ਚਾਹੀਦਾ ਵਾ।
ਬਸ ਠੀਕ। ਹੂੰ ਵੀ ਕਿਤੋਂ ਇੰਪਲੀਮੈਂਟ ਮਿਲ ਨਹੀਂ ਰਹੇ।
ਹਾਂ, ਇੰਪਲੀਮੈਂਟ ਕਿਤੋਂ ਮਿਲ ਨਹੀਂ ਰਹੇਗੇ।
ਸਹੀ ਆ ਵੀਰੇ, ਸਹੀ ਆ। ਤੇ ਇਹ ਟਰੈਕਟਰ ਦੀ ਜਾਣਕਾਰੀ ਆਪਣੇ ਪੇਜ ਤੇ ਪਹਿਲਾਂ ਵੀ ਪਈ ਆ, ਜੇ ਕਿਸੇ ਵੀਰ ਨੇ, ਹਾਂ ਜੇ ਕਿਸੇ ਵੀਰ ਨੇ ਇਸ ਟਰੈਕਟਰ ਦੀ ਜਾਣਕਾਰੀ ਲੈਣੀ ਹੈ ਨਾ, ਤੇ ਟਰੈਕਟਰ ਦੀ ਵੀਡੀਓ ਆਪਣੇ ਪੇਜਾਂ ਤੇ ਪਹਿਲਾਂ ਹੀ ਆਲਰੇਡੀ ਹੈਗੀ ਆ।
ਪਹਿਲਾਂ ਹੀ ਪਈ ਹੋਈ ਆ। ਹਾਂਜੀ
ਤੇ ਅੱਜ ਅਸੀਂ ਲੰਘਦੇ ਪਏ ਸੀ ਤੇ ਵੀਰ ਨਾਲ ਵੈਸੇ ਹੀ ਸਾਡਾ ਬੜਾ ਪਿਆਰ ਆ, ਲੰਘਦੇ ਟੱਪਦੇ ਜਦੋਂ ਵੀ ਹਨਾ ਇੱਕ ਦੂਜੇ ਦੇ ਟੱਚ 'ਚ ਰਹੀਦਾ, ਤੇ ਮੈਂ ਕਿਹਾ ਚਲੋ ਬਾਈ ਨੂੰ ਮਿਲ ਕੇ ਚੱਲਦੇ ਆ ਤੇ ਵੀਰ ਦੇ ਨਾਲੇ ਟਰੈਕਟਰ ਦੀ ਜਾਣਕਾਰੀ ਲੈ ਚੱਲਦੇ ਆ, ਵੀਰਾਂ ਬਾਰੇ ਦੱਸ ਦਿੰਦੇ ਆ ਆਪਾਂ।
ਹਾਂਜੀ ਹਾਂਜੀ
ਤੇ ਇਹ ਟਰੈਕਟਰ ਬਾਰੇ ਆਪਾਂ ਵੀਰਾਂ ਨੂੰ ਮੋਟੀ ਮੋਟੀ ਜਾਣਕਾਰੀ ਸਾਰੀ ਦੇ ਹੀ ਦਿੱਤੀ ਆ।
ਹਾਂਜੀ
ਤੇ ਇਹ ਵੀ ਬਾਈ ਨੇ ਬੜੇ ਸ਼ੌਂਕ ਨਾਲ ਜਿਵੇਂ ਦੱਸਿਆ ਹਨਾ ਵੀ ਹੁਣ ਹੀ ਲਿਆਂਦਾ, ਛਤਰੀ ਛੁਤਰੀ ਐਨ ਓਕੇ।
ਹਾਂਜੀ ਹਾਂਜੀ
ਬਾਈ ਸਾਡਾ ਜਿੰਨਾ ਕੁ ਕੰਮ ਕਰਦਾ ਕਰਦਾ ਰੂਹ ਨਾਲ ਹੀ ਹੈ। ਆਪਾਂ ਵੈਸੇ ਤਾਂ ਪਹਿਲੀ ਵੀਡੀਓ 'ਚ ਵੀ ਬਾਈ ਦੀ ਸਾਰੀ ਆਪਾਂ ਜਿਵੇਂ ਕਹਿ ਦਈਏ ਲਾਈਫ ਸਟਾਈਲ ਸਟਾਈਲ ਦੱਸਿਆ ਹੋਇਆ ਸਿਸਟਮ ਬਾਈ ਦਾ, ਰਹਿਣ ਸਹਿਣ ਸਿਸਟਮ ਸਾਰਾ ਬਾਹਲਾ ਮਿਲ ਵਪੜ ਮਿਲਣਸਾਰ ਜਿਹਨੂੰ ਆਪਾਂ ਕਹਿ ਦਿੰਦੇ, ਉਹ ਸਿਸਟਮ ਆ ਬਾਈ ਦਾ।
ਹਾਂਜੀ ਹਾਂਜੀ
ਤੇ ਇਹ ਟਰੈਕਟਰ ਦੇ ਆਪਾਂ ਮੋਟੇ ਮੋਟੇ ਫੀਚਰ ਦੱਸ ਹੀ ਬਾਈ ਜੀ, ਇਹਦਾ ਪੀਟੀਓ ਤੋਂ ਵੀ ਕੰਮ ਮਤਲਬ ਇਹਦਾ ਲਿਆ।
ਹਾਂਜੀ ਹਾਂਜੀ ਹਾਂਜੀ। ਮੇਨ ਤਾਂ ਪੀਟੀਓ ਜੀ ਪਾਵਰ ਜ਼ਿਆਦਾ ਹੁੰਦੀ ਪੀਆਰ ਗੇਅਰ ਦੇ ਵਿੱਚ ਵੀਰੇ।
ਹਾਂ ਵੀ ਪੂਰਾ ਐਨ ਓਕੇ।
ਮੇਨ ਤਾਂ ਪੀਆਰ ਕਾਮਯਾਬ ਹੀ ਪੀਟੀਓ ਲਈ ਜ਼ਿਆਦਾ ਹੁੰਦਾ।
ਠੀਕ ਹੈ ਵੀਰੇ।
ਬਾਕੀ ਵੀਰੇ ਜੌਂਡੀਅਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵਾ ਵੀ ਇਹ ਲੀਕ ਹੋਣ ਵਾਲਾ ਟਰੈਕਟਰ ਹੀ ਹੈ ਨਹੀਂਗਾ।
ਹੂੰ ਕਿ ਦੱਸ।
ਇਹਦਾ ਜਿਵੇਂ ਸਿਆਣੇ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਇਹ ਖੂਹ 'ਚ ਸਿੱਟ ਦਿਓ ਤੇ ਬਾਅਦ 'ਚ ਇਹਨੂੰ ਸਟਾਰਟ ਕਰ ਲਓ ਤੇ ਸੁੱਕਾ ਹੀ ਬਾਹਰ ਆਊਗਾ, ਗਿੱਲਾ ਹੋ ਕੇ ਨਹੀਂ ਆਊਗਾ।
ਹੂੰ <laughs> ਹਾਂ, ਇਹ ਤਾਂ ਵੀ ਸੁੱਕਾ ਹੀ ਆਊਗਾ।
ਇਹ ਤਾਂ ਵੀ ਸੁੱਕਾ ਹੀ ਆਊਗਾ।
ਹਾਂ
ਤੇ ਬਾਕੀ ਜਿਹੜੇ ਹੋਰ ਟਰੈਕਟਰ ਆ ਇੱਥੇ ਉਖਲੀ 'ਚ ਵੱਜ ਕੇ ਲੀਕ ਹੋ ਜਾਂਦੇ ਆ।
ਹਾਂ, ਉਹ ਤਾਂ ਆਪਾਂ ਨੂੰ ਪਤਾ ਹੀ ਆ, ਆਪਾਂ ਕਿਸੇ ਦਾ ਪਰ ਨਾਂ ਨਹੀਂ ਲੈਣਾ।
ਹਾਂ,
<laughs> ਚਲੋ ਉਹ ਵੀ ਜਿਹੜੇ ਵੀਰਾਂ ਨੂੰ ਜਿਵੇਂ ਦੇ ਚੰਗੇ ਲੱਗਦੇ ਆਪੋ ਆਪਣੇ, ਹਾਂ ਸਭ ਸਿਸਟਮ।
ਜਿਵੇਂ ਦੇ ਚੰਗੇ ਲੱਗਦੇ ਆ। ਹਾਂਜੀ ਹਾਂਜੀ।
ਤੇ ਇਹਦੇ ਕੋਈ ਜ਼ਿਆਦਾ ਵੀਰੇ, ਜਿਵੇਂ ਤੁਸੀਂ ਹੁਣ ਪੰਜ ਸੌ ਘੰਟਾ ਚਲਾ ਲਿਆ, ਕੋਈ ਇਹਨੇ ਕੱਢਿਆ ਕੋਈ ਖਰਚਾ ਵਰਚਾ, ਸਰਵਿਸ ਕਰਾਈ ਇਹਦੀ?
ਮੈਂ ਇੱਕ ਰੁਪਈਏ ਦਾ ਵੀ ਨਹੀਂ ਵੀਰੇ, ਮੈਂ ਕਿਹਾ ਜਮਾ ਫ੍ਰੀ। ਹਾਂਜੀ, ਸਰਵਿਸ ਕਰਵਾਈ ਆ ਹੁਣ।
ਸਰਵਿਸ ਕਰਾਈ ਹੈ ਨਾ।
ਹਾਂਜੀ,
ਉਹ ਇਹਦੀ ਕਿੰਨੇ ਕੁ ਦੀ ਆਈਡੀਆ ਕੁਛ ਹੈਗਾ ਦਿਮਾਗ 'ਚ ਲਾਗੇ ਤਾਗੇ ਕਿ ਨਹੀਂ?
ਉਹ ਵੀਰੇ ਗਿਆਰਾਂ ਹਜ਼ਾਰ ਰੁਪਈਆ ਲੱਗਿਆ ਟੋਟਲ।
ਗਿਆਰਾਂ ਹਜ਼ਾਰ ਤੋਂ।
ਹਾਂਜੀ ਵੀਰੇ,
ਠੀਕ ਹੈ ਵੀਰੇ। ਉਹਦੇ 'ਚ ਇਹਦਾ ਤੇਲ ਤੂਲ ਬਦਲਿਆ ਹੋਊ?
ਸਾਰਾ ਕੁਝ ਸਾਰਾ ਕੁਝ ਹੀ ਚੇਂਜ ਕੀਤਾ ਉਹਨਾਂ ਨੇ। ਆ ਫਿਲਟਰ ਫੁਲਟਰ ਜਿਹੇ ਜਿਹੜੇ ਹੁੰਦੇ ਆ, ਹੋਰ ਇਹਨੇ ਬਾਈ ਰਿਪੇਅਰ ਹੈ ਹੀ ਨਹੀਂ ਕੋਈ ਇਹਦੀ।
ਹਾਂ, ਜੋ ਵੀ ਹੁੰਦੇ ਆ ਤੇਲ ਤੂਲ ਜੋ ਵੀ ਹੈ ਨਾ।
ਹਾਂਜੀ,
ਲਓ ਜੀ ਦਰਸ਼ਕ ਵੀਰੋ, ਦੱਸਿਓ ਸਾਡੇ ਵੀਰ ਦੀ ਜਾਣਕਾਰੀ। ਤੇ ਵੀਰ ਦੇ ਜਿਵੇਂ ਸੰਦ ਸੰਘੇੜੇ ਵੀ, ਟਰੈਕਟਰ ਟੁੱਟਰ, ਵੀਰ ਲੋਹੇ ਨੂੰ ਬਹੁਤ ਪਿਆਰ ਕਰਦਾ। ਇਹ ਗੱਲ ਦੇਖਣ ਵਾਲੀ ਆ ਵੀ ਵੀਰ ਸਾਡਾ ਨਾ ਲੋਹੇ ਨੂੰ ਬਹੁਤ ਪਿਆਰ ਕਰਦਾ, ਕੋਈ ਵੀ ਚੀਜ਼ ਦਿਲ ਨੂੰ ਲੱਗੀ ਬਸ ਚੱਕ ਲੈਣੀ ਆ।
ਹਾਂਜੀ,
ਤੇ ਵੀਰ ਨੇ ਇਸ ਟਰੈਕਟਰ ਦਾ ਵੀ ਆਪਾਂ ਨੂੰ ਦੱਸ ਹੀ ਦਿੱਤਾ, ਇਹ ਵੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਜਿੰਨੇ ਵੀ ਇੰਪਲੀਮੈਂਟ ਵੀਰ ਨੇ ਬਣਾਉਣੇ ਆ। ਤੇ ਸਾਨੂੰ ਲਓ ਜੀ ਕਿਸਾਨ ਵੀਰੋ, ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ ਸਾਨੂੰ ਦੋ ਆਗਿਆ। ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੁੰਦੇ ਰਵਾਂਗੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।